ਦੀਪਕ ਜੀ, ਸਾਨੂੰ ਪਤਾ ਹੈ ਗਤੀਵਿਧੀਆਂ ਇੱਕ ਤੋਂ ਬਾਅਦ ਇੱਕ ਕਈ ਨਵੀਆਂ ਅਪਡੇਟਸ ਆ ਰਹੀਆਂ ਨੇ, ਤੇ ਇਸ ਤੋਂ ਪਹਿਲਾਂ ਕਿ ਬਾਕੀ ਖਬਰਾਂ ਵੱਲ ਰੁਖ ਕਰੀਏ, ਕੀ ਤੁਹਾਨੂੰ ਲੱਗ ਰਿਹਾ ਵੀ ਕੁਝ ਸੋਸ਼ਲ ਮੀਡੀਆ ਤੇ ਮੈਂ ਕੁਝ ਚੀਜ਼ਾਂ ਵੇਖ ਰਿਹਾ, ਹੁਣ ਮੈਨੂੰ ਇਹ ਨਹੀਂ ਪਤਾ ਉਹ ਕਿੰਨੀਆਂ ਕੁ ਉਹ ਪੁਸ਼ਟ ਨੇ ਜਾਂ ਕਿੰਨੀਆਂ ਕੁ ਅਪੁਸ਼ਟ ਨੇ। ਇੱਕ ਸੁਣਨ 'ਚ ਇਹ ਆ ਰਿਹਾ ਹੈ ਕਿ ਬਲਕੌਰ ਸਿੰਘ ਜੀ ਦੀ ਬਠਿੰਡੇ ਤੋਂ ਚੋਣ ਲੜਨ ਦੀ ਤਿਆਰੀ ਹੈ। ਇੱਕ ਦਿਨ ਪਹਿਲਾਂ ਤੁਸੀਂ ਇਹਦੇ ਬਾਰੇ ਜ਼ਿਕਰ ਕੀਤਾ ਸੀ। ਸੁਣਨ 'ਚ ਇਹ ਵੀ ਆ ਰਿਹਾ ਹੈ, ਹੁਣ ਇਹ ਇਹ ਪਤਾ ਨਹੀਂ ਵੀ ਕਿੰਨੀ ਕੁ ਪੁਸ਼ਟ ਗੱਲ ਆ, ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਖਡੂਰ ਸਾਹਿਬ ਤੋਂ ਚੋਣ ਲੜਨਗੇ।
ਹਾਂ ਬਿਲਕੁਲ ਜੀ, ਇਹ ਅੱਜ ਕਾਫੀ ਚਰਚਾਵਾਂ ਦੁਪਹਿਰ ਬਾਅਦ ਸਰਗਰਮ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਬਲਕੌਰ ਸਿੰਘ ਦੀ ਇੱਕ ਵਾਰ ਫਿਰ ਚਰਚਾ ਛਿੜੀ ਹੈ ਕਿ ਉਹ ਬਠਿੰਡਾ ਤੋਂ ਮੈਦਾਨ 'ਚ ਨਿੱਤਰ ਸਕਦੇ ਨੇ।
ਹੂੰ
ਪਰ ਇਹ ਹੈ ਕਿ ਪਹਿਲਾਂ ਚਰਚਾ ਕਾਂਗਰਸ ਵਾਲੇ ਪਾਸਿਓਂ ਸੀ ਤੇ ਹੁਣ ਉਹ ਪਾਰਟੀਆਂ, ਮੁੱਖ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਚੁੱਕੀਆਂ ਨੇ।
ਰਾਈਟ।
ਕੀ ਕੋਈ ਪਾਰਟੀ ਉਮੀਦਵਾਰ ਬਦਲੇਗੀ ਜਾਂ ਉਹ ਆਜ਼ਾਦ ਚੋਣ ਲੜਨਗੇ, ਇਹ ਸਵਾਲ ਹੈ।
ਹੂੰ
ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੋਰੀ ਇਸ ਸਮੇਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਉਸ ਹਵਾਲੇ ਨਾਲ ਤੇ ਉਸ ਦੀ ਚਰਚਾ ਇਸ ਗੱਲੋਂ ਹੈ ਕਿ ਉਹ ਆਜ਼ਾਦ ਕੈਂਡੀਡੇਟ ਕਾਗਜ਼ ਭਰ ਸਕਦੇ ਨੇ, ਜੇਲ੍ਹ 'ਚੋਂ ਕਾਗਜ਼ ਭਰ ਸਕਦੇ ਨੇ।
ਜੀ
ਸੋ ਪਹਿਲਾਂ ਵੀ ਜੇਕਰ ਆਪਾਂ ਦੇਖੀਏ ਸਿਮਰਨਜੀਤ ਮਾਨ ਹੋਰਾਂ ਦੇ ਜਦੋਂ ਦੌਰ ਸੀਗਾ ਉਸ ਸਮੇਂ, ਤਾਂ ਉਸ ਸਮੇਂ ਕਈ ਅੰਦਰੋਂ ਬੈਠ ਕੇ ਜਿੱਤਦੇ ਵੀ ਰਹੇ ਨੇ।
ਜੀ
ਸੋ ਪਰ ਕੀ ਹੁਣ ਉਹੋ ਜਿਹਾ ਮਾਹੌਲ ਹੈ, ਉਹ ਜਿਹੀ ਸਥਿਤੀ ਹੈ ਕਿ ਅੰਮ੍ਰਿਤਪਾਲ ਦੇ ਹੱਕ 'ਚੋਂ ਜਾਏਗੀ ਜਾਂ ਕਿਸੇ ਇੱਕ ਧਿਰ ਨੂੰ ਫਾਇਦਾ ਦੇ ਜਾਏਗੀ ਜੇਕਰ ਇਸ ਤਰ੍ਹਾਂ ਚੋਣ ਲੜੀ ਜਾਂਦੀ ਹੈ?
ਹੂੰ
ਸੋ ਇਹਦੀਆਂ ਵੀ ਚਰਚਾਵਾਂ ਨੇ।
ਜੀ
ਸੋ ਇਹ ਸੋਸ਼ਲ ਮੀਡੀਆ ਰਾਹੀਂ ਉਹ ਅੱਜ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਦੇ ਪਰਿਵਾਰਕ ਜੀ ਨੇ, ਉਹਨਾਂ ਦੇ ਕਿਸੇ ਮੈਂਬਰ ਨੇ, ਕਿਸੇ ਵਕੀਲ ਨੇ, ਕਿਸੇ ਮਤਲਬ ਭਰੋਸੇਯੋਗ ਧਿਰ ਨੇ ਅਜੇ ਕੋਈ ਸਿੱਧੇ ਰੂਪ ਚ ਆ ਕੇ ਇਹਦਾ ਐਲਾਨ ਨਹੀਂ ਕੀਤਾ।
ਜੀ ਦੀਪਕ ਜੀ, ਹੁਣ ਗੱਲ ਕਰੀਏ, ਭਾਜਪਾ ਨੇ ਕਹਿੰਦੇ ਅੱਧੀ ਰਾਤ ਨੂੰ ਮੀਟਿੰਗ ਸੱਦੀ ਹੈ। ਜਦੋਂ ਇਸ ਤਰ੍ਹਾਂ ਕੋਈ ਹੰਗਾਮੀ ਮੀਟਿੰਗ ਸੱਦੀ ਜਾਵੇ, ਸੁੱਤਿਆਂ ਨੂੰ ਉਠਾਲ ਕੇ ਕਿਹਾ ਜਾਵੇ ਫਟਾਫਟ ਪਹੁੰਚੋ, ਤੇ ਗੱਲ ਕੋਈ ਗੰਭੀਰ ਹੀ ਹੋਈ ਹੁੰਦੀ ਆ। ਬੰਦਾ ਜਦੋਂ ਬਹੁਤ ਹੀ ਜ਼ਿਆਦਾ ਡਰਿਆ ਹੋਵੇ ਉਦੋਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਸੱਦੀਆਂ ਜਾਂਦੀਆਂ ਨੇ ਅੱਧੀ ਰਾਤ ਨੂੰ।
ਬਿਲਕੁਲ ਜੀ, ਅੱਜ ਦੂਜੇ ਗੇੜ ਦਾ ਚੋਣ ਪ੍ਰਚਾਰ ਬੰਦ ਹੋ ਗਿਆ ਕਿਉਂਕਿ ਪਰਸੋਂ ਨੂੰ ਦੂਜੇ ਗੇੜ ਦੀਆਂ ਵੋਟਾਂ ਪੈਣੀਆਂ ਨੇ।
ਹੂੰ ਹੂੰ ਹੂੰ
ਤੇ ਤੁਹਾਡੇ ਧਿਆਨ ਚ ਹੋਣਾ, ਜਿਸ ਦਿਨ ਪਹਿਲੇ ਗੇੜ ਦੀਆਂ ਵੋਟਾਂ ਖਤਮ ਹੋਈਆਂ ਸੀ, ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਇਸ ਵਾਰ ਪਿਛਲੀ ਵਾਰ ਦੇ ਮੁਕਾਬਲੇ ਪੋਲਿੰਗ ਘੱਟ ਹੋਈ ਹੈ।
ਹਾਂਜੀ।
ਤੇ ਪਹਿਲੇ ਗੇੜ ਦੀਆਂ ਵੋਟਾਂ ਉੱਨੀ ਅਪ੍ਰੈਲ ਨੂੰ ਪਈਆਂ ਸੀਗੀਆਂ ਤੇ ਪਹਿਲੇ ਗੇੜ ਦੀਆਂ VOTING ਦੀ ਓਵਰਆਲ ਜਿਹੜੀ ਪਰਸੈਂਟੇਜ ਸੀ ਉਹ ਤਰੇਹਠ ਫੀਸਦ ਦੇ ਨੇੜੇ ਤੇੜੇ ਰਹੀ ਸੀ, ਜਦੋਂ ਕਿ ਬਿਹਾਰ 'ਚ ਤਾਂ ਇਹ ਕਾਫੀ ਥੱਲੇ ਚਲੀ ਗਈ ਸੀ, ਅੜਤਾਲੀ ਪਰਸੈਂਟ ਦੇ ਨੇੜੇ ਤੇੜੇ ਆ ਗਈ ਸੀ, ਪੰਜਾਹ ਪਰਸੈਂਟ ਤੋਂ ਵੀ ਘੱਟ ਸੀ।
ਹੂੰ ਹੂੰ ਜੀ।
ਸੋ ਬਿਹਾਰ ਵਰਗੇ ਸੂਬੇ ਦੇ ਹਵਾਲੇ ਨਾਲ ਉਸ ਦਿਨ ਆਪਾਂ ਫਿਕਰ ਕਰ ਰਹੇ ਸੀ ਕਿ ਪਹਿਲੂ ਕੀ ਹੈ।
ਜੀ।
ਸੋ ਜਿਹੜਾ ਫਿਕਰ ਤੁਹਾਨੂੰ ਸਾਨੂੰ ਮੀਡੀਆ ਕਰਮੀਆਂ ਨੂੰ ਬਾਹਰ ਬੈਠ ਕੇ ਹੋ ਸਕਦਾ, ਤੇ ਉਹ ਸੋਚੋ ਜਿਹਨੇ ਸੱਤਾ ਚ ਆਉਣ ਦੀ ਲਾਲਸਾ ਪਾਲੀ ਬੈਠੀ ਹੈ, ਉਸ ਪਾਰਟੀ ਨੂੰ ਕਿੰਨਾ ਫਿਕਰ ਪਿਆ।
ਜੀ।
ਸੋ ਉਸ ਪਾਰਟੀ ਦਾ ਉਹ ਫਿਕਰ ਇਸ ਹੱਦ ਤੱਕ ਲੈ ਗਿਆ ਕਿ ਲੰਘੇ ਸੋਮਵਾਰ ਅੱਧੀ ਰਾਤ ਨੂੰ ਕਹਿੰਦੇ ਭਾਰਤੀ ਜਨਤਾ ਪਾਰਟੀ ਨੂੰ ਮੀਟਿੰਗ ਬੁਲਾਉਣੀ ਪੈ ਗਈ, ਕਿਆ ਭਾਈ ਜਿਹੜੀ ਪੋਲਿੰਗ ਘੱਟ ਹੋ ਰਹੀ ਆ ਇਹ ਆਪਣੇ ਲਈ ਖਤਰਨਾਕ।
ਜੀ ਹੂੰ
ਤੁਸੀਂ ਇਹ ਦੇਖੋ ਕਿ ਜਦੋਂ ਦੋ ਹਜ਼ਾਰ ਮਤਲਬ ਕਿ ਜਦੋਂ ਮੋਦੀ ਸਰਕਾਰ ਆਉਣ ਤੋਂ ਇੱਕ ਵਾਰ ਪਹਿਲਾਂ ਯੂਪੀਏ ਸਰਕਾਰ ਦਾ ਦੂਜਾ ਦੌਰ ਆਉਂਦਾ ਦੋ ਹਜ਼ਾਰ ਨੌ ਦੀ ਚੋਣ, ਉਸ ਸਮੇਂ ਅਠਵੰਜਾ ਪਰਸੈਂਟ ਓਵਰਆਲ ਵੋਟਾਂ ਪੋਲ ਹੋਈਆਂ ਸੀਗੀਆਂ।
ਜੀ, ਹੂੰ ਹੂੰ
ਪਰ ਉਹ ਤੋਂ ਬਾਅਦ ਜਦੋਂ ਦੋ ਹਜ਼ਾਰ ਚੌਦਾਂ ਚ ਨਰਿੰਦਰ ਮੋਦੀ ਹੋਰਾਂ ਦਾ ਪਹਿਲਾ ਮੌਕਾ ਆਉਂਦਾ, ਤਦ ਇੱਕ ਮਾਹੌਲ ਬਣਾਇਆ bjp ਨੇ ਕਿ ਮਹਿੰਗਾਈ ਹੈ ਜੀ, ਭ੍ਰਸ਼ਟਾਚਾਰੀ ਹੈ ਜੀ, ਕਾਲਾ ਬਾਜ਼ਾਰੀ ਹੈ ਜੀ, ਬਲੈਕ ਮਨੀ ਹੈ ਜੀ, ਤਾਂ ਉਹ ਅਠਵੰਜਾ ਪਰਸੈਂਟ ਵੋਟ ਪਰਸੈਂਟ ਵੱਧ ਕੇ ਸਿੱਧਾ ਛਿਆਹਠ ਤੇ ਗਿਆ।
ਜੀ।
ਤੇ ਦੂਸਰੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਭਾਜਪਾ ਨੇ ਫਿਰ ਇਸ ਗੱਲ ਤੱਕ ਇੱਕ ਮੌਕਾ ਹੋਰ, ਫਿਰ ਆਪਾਂ ਵਿਸ਼ਵ ਤਾਕਤ ਬਣ ਜਾਣਾ ਬਸ।
ਹੂੰ ਹੂੰ
ਸੋ ਉਸ ਮੌਕੇ ਲੋਕਾਂ ਨੇ ਉਹ ਛਿਆਹਠ ਪਰਸੈਂਟ ਵਾਲੇ ਨੂੰ ਸਤਾਹਠ ਪਰਸੈਂਟ ਤੱਕ ਲੈ ਗਏ, ਸਤਾਹਠ ਫੀਸਦੀ ਤੋਂ ਵੀ ਵੱਧ ਵੋਟ ਪਈ।
ਜੀ
ਤੇ ਜੇ ਹੁਣ ਅਚਾਨਕ ਪਹਿਲੇ ਗੇੜ 'ਚ ਤਰੇਹਠ ਪਰਸੈਂਟ ਤੇ ਆ ਡਿੱਗੇ ਤਾਂ ਫਿਰ ਭਾਜਪਾ ਨੂੰ ਫਿਕਰ ਹੋਣਾ ਜਾਇਜ਼ ਹੈ ਕਿ ਕਿਤੇ ਇਹ ਨਾ ਹੋਵੇ ਕਿ ਓਵਰਆਲ ਪਰਸੈਂਟੇਜ ਡਿੱਗ ਜਾਵੇ ਤੇ ਸਾਡਾ ਨੁਕਸਾਨ ਹੋ ਜਾਵੇ।
ਜੀ ਹੂੰ
ਹੁਣ ਨੁਕਸਾਨ ਤਾਂ ਬਾਕੀ ਧਿਰਾਂ ਵੀ ਸੋਚ ਰਹੀਆਂ ਹੋਣਗੀਆਂ ਕਿ ਘੱਟ ਦਾ ਕਿਤੇ ਸਾਨੂੰ ਨਾ ਹੋ ਜਾਵੇ, ਪਰ ਸੱਤਾਧਾਰੀ ਧਿਰ ਨੂੰ ਇਸ ਫਿਕਰ ਦੇ ਵਿੱਚੋਂ ਉਹਨਾਂ ਨੇ ਅੱਧੀ ਰਾਤ ਨੂੰ ਮੀਟਿੰਗ ਬੁਲਾਈ।
ਜੀ।
ਵਿਜੇ ਜੀ, ਰਾਤ ਨੂੰ ਉਸ ਰਾਤ ਜੇਪੀ ਨੱਡਾ, ਅਮਿਤ ਸ਼ਾਹ, ਉਹਨਾਂ ਜਨਰਲ ਸਕੱਤਰ ਤੇ ਕੁਝ ਹੋਰ ਬੰਦੇ, ਰਾਤ ਨੂੰ ਹੀ ਉਹਨਾਂ ਨੇ ਪੰਨਾ ਪ੍ਰਧਾਨ ਤੱਕ ਸੁਨੇਹਾ ਪਹੁੰਚਾਇਆ ਕਿ ਭਾਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ ਗੇੜ, ਹੁਣ ਵੋਟ ਘਟਣੀ ਚਾਹੀਦੀ।
ਹੂੰ ਜੀ। ਹੂੰ
ਬਾਕੀ ਪਾਰਟੀਆਂ ਜਿਹੜਾ ਸਟਰਕਚਰ ਹੈ ਉਹ ਚ ਇੱਕ ਰਾਸ਼ਟਰੀ ਪ੍ਰਧਾਨ, ਫਿਰ ਸਟੇਟ ਪ੍ਰਧਾਨ, ਫਿਰ ਜ਼ਿਲ੍ਹਾ ਪ੍ਰਧਾਨ, ਫਿਰ ਬਲਾਕ ਪ੍ਰਧਾਨ, ਫਿਰ ਸ਼ਹਿਰ ਦੇ ਨੁਮਾਇੰਦੇ ਹੁੰਦੇ ਨੇ।
ਜੀ।
ਪਰ ਭਾਰਤੀ ਜਨਤਾ ਪਾਰਟੀ ਇਕੱਲੇ ਇਕੱਲੇ ਦੇ ਘਰ ਤੱਕ ਪਹੁੰਚ ਰੱਖਦੀ ਹੈ। ਇਹ ਬਲਾਕ ਪ੍ਰਧਾਨ ਤੋਂ ਅੱਗੇ ਸ਼ਹਿਰੀ ਪ੍ਰਧਾਨ, ਫਿਰ ਮੁਹੱਲਾ ਪ੍ਰਧਾਨ ਤੇ ਫਿਰ ਪੰਨਾ ਪ੍ਰਧਾਨ ਤੱਕ ਰੱਖਦੀ ਹੈ।
ਹੂੰ
ਹੁਣ ਤੁਸੀਂ ਕਹੋਗੇ ਪੰਨਾ ਪ੍ਰਧਾਨ ਕੀ ਹੁੰਦਾ?
ਹੂੰ
ਵਿਜੇ ਜੀ, ਹਰੇਕ ਸ਼ਹਿਰ ਦੀ, ਹਰੇਕ ਪਿੰਡ ਦੀ, ਹਰੇਕ ਕਸਬੇ ਦੀ ਇੱਕ ਵੋਟਰ ਸੂਚੀ ਹੁੰਦੀ ਹੈ।
ਜੀ।
ਉਹ ਵੋਟਰ ਸੂਚੀ ਦੇ ਜਿੰਨੇ ਪੇਜ ਨੇ ਓਨੇ ਪ੍ਰਧਾਨ ਨੇ ਇਹਨਾਂ ਦੇ।
ਉਹ ਅੱਛਾ ਜੀ।
ਹਰ ਹਰ ਪੰਨੇ ਦਾ ਇੱਕ ਪ੍ਰਧਾਨ ਲਾਉਂਦੇ ਆ ਤੇ ਉਹਦੇ ਉੱਪਰ ਜਿੰਨੀਆਂ ਵੋਟਾਂ ਉਹ ਭੁਗਤਾਉਣੀਆਂ ਉਸ ਪੰਨਾ ਪ੍ਰਧਾਨ ਦੀ ਜ਼ਿੰਮੇਵਾਰੀ ਹੈ।
ਹੂੰ
ਸੋ ਸੌ ਲੰਘੇ ਸੋਮਵਾਰ ਨੂੰ ਅੱਧੀ ਰਾਤ ਨੂੰ ਹੋਈ ਮੀਟਿੰਗ ਦੇ ਵਿੱਚ ਰਾਸ਼ਟਰੀ ਪ੍ਰਧਾਨ ਨੇ ਪਹਿਲਾਂ ਸਟੇਟਾਂ ਦੇ ਪ੍ਰਧਾਨ ਠਾਲੇ, ਸਟੇਟਾਂ ਦੇ ਪ੍ਰਧਾਨ ਨੂੰ ਹਦਾਇਤ ਹੋਈ ਕਿ ਹੁਣੇ ਜ਼ਿਲ੍ਹਾ ਪ੍ਰਧਾਨਾਂ ਨਾਲ ਸੰਪਰਕ ਕਰੋ ਤੇ ਸਵੇਰ ਤੱਕ ਪੰਨਾ ਪ੍ਰਧਾਨਾਂ ਤੱਕ ਸੂਚਨਾ ਪਹੁੰਚਾ ਦਿਓ ਕਿ ਅਗਲੇ ਜਿਹੜੇ ਛੇ ਗੇੜ ਰਹਿ ਗਏ, ਅੱਸੀ ਪਰਸੈਂਟ ਅਜੇ ਪੋਲਿੰਗ ਹੋਣੀ ਹੈ, ਚਾਰ ਸੌ ਮਤਲਬ ਪੰਜ ਸੌ ਤਰਤਾਲੀ ਚੋਂ ਅਜੇ ਦੋ ਸੌ ਇੱਕ ਵੋਟ ਪੋਲ ਹੋਈ ਸੀ ਨਾ, ਚਾਰ ਸੌ ਚਾਲੀ ਦੇ ਕਰੀਬ ਸੀਟਾਂ ਰਹਿੰਦੀਆਂ ਨੇ।
ਹੂੰ
ਸੋ ਪੰਨਾ ਪ੍ਰਧਾਨ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਵੋਟ ਪੋਲ ਹੋਣੀ ਚਾਹੀਦੀ ਹੈ ਤਾਂ ਕਿ ਪਰਸੈਂਟੇਜ ਵੱਧ ਸਕੇ।
ਹੂੰ
ਇੱਥੋਂ ਤੱਕ ਤੁਸੀਂ ਇਹਦਾ ਡਰ ਦਾ ਇੱਥੋਂ ਤੱਕ ਦੇਖੋ ਕਿ ਅਲੀਗੜ੍ਹ ਦੇ ਵਿੱਚ ਇੱਕ ਰੈਲੀ ਸੀ, ਨਰਿੰਦਰ ਮੋਦੀ ਨੇ ਉਸ ਰੈਲੀ 'ਚ ਕਿਹਾ ਕਿ ਵੋਟ ਘੱਟ ਨਾ ਪਾਓ, ਘਰੋਂ ਨਿਕਲੋ, ਤੇ ਉਧਰ ਚੋਣ ਕਮਿਸ਼ਨ ਉਧਰ ਦਾ ਜ਼ੋਰ ਲੱਗਿਆ ਪਿਆ ਕਿ ਵੋਟ ਠੀਕ ਹੈ, ਚੋਣ ਕਮਿਸ਼ਨ ਕਹੂਗਾ ਅਸੀਂ ਡਿਊਟੀ ਕਰ ਰਹੇ ਹਾਂ, ਪਰ ਸਾਰਿਆਂ ਨੂੰ ਪਤਾ ਕਿ ਉਹ ਡਿਊਟੀ ਦੇਸ਼ ਦੀ ਕਰ ਰਿਹਾ ਕਿਹਦੀ ਕਰ ਰਿਹਾ।
ਜੀ ਜੀ।
ਇਸ ਲਈ ਹੁਣ ਪੂਰਾ ਜ਼ੋਰ ਹੈ ਕਿ ਅਗਲੀ ਗੇੜ 'ਚ ਵੋਟ ਪਰਸੈਂਟ ਵਧੇ ਤੇ ਨਾ ਪੰਨਾ ਪ੍ਰਧਾਨ ਸੁੱਤੇ ਤੇ ਉਧਰ ਨਾ ਰਾਸ਼ਟਰੀ ਪ੍ਰਧਾਨ ਸੁੱਤੇ, ਨਾ ਅਮਿਤ ਸ਼ਾਹ ਸੁੱਤੇ, ਨੀਂਦ ਉੱਡ ਗਈ ਹੈ ਭਾਜਪਾ ਦੀ।
ਹਰ ਪੰਨਾ ਪ੍ਰਧਾਨ ਹੋ ਜੇ ਚੁਕੰਨਾ, ਸੋ ਇਹ ਸੁਨੇਹਾ ਕੱਲ੍ਹ ਦਿੱਤਾ ਗਿਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜੀ। ਅੱਛਾ, ਹੁਣ ਇਹ ਦੱਸਿਓ ਜੀ, ਭਾਜਪਾ ਆਪਣੇ ਕਹਿੰਦੇ ਹੁਣ ਅਸਲੀ ਏਜੰਡੇ ਤੇ ਆਈ ਹੈ, ਕਿਹੜੀ ਅਜਿਹੀ ਗੱਲ ਆਖੀ ਗਈ ਹੈ, ਕਿਹੜੀ ਇਸ ਤਰ੍ਹਾਂ ਦੀਆਂ ਹੁਣ ਗੱਲਾਂ ਸਾਹਮਣੇ ਨਿੱਤਰ ਕੇ ਆ ਰਹੀਆਂ ਨੇ ਜਿਹਨੂੰ ਕਹਿ ਲਓ ਕਿ ਜਿਹੜਾ Real Agenda ਹੈ ਉਹ ਹੁਣ ਦੇਖਣ ਨੂੰ ਮਿਲਦਾ ਪਿਆ?
ਦੇਖੋ ਉਹ ਉਹ ਵੀ ਏਜੰਡਾ ਇਸੇ ਪਹਿਲੂ ਨਾਲ ਜਿਸ ਗੱਲ ਦੀ ਆਪਾਂ ਗੱਲ ਸ਼ੁਰੂ ਕੇ ਹਟੇ।
ਹੂੰ
ਜਦੋਂ ਲੱਗਿਆ ਕਿ ਪਹਿਲੇ ਗੇੜ 'ਚ ਵੋਟ ਪਰਸੈਂਟ ਘਟ ਗਈ, ਬੇਸ਼ੱਕ ਦਾਅਵਾ ਇਹ ਕਰ ਦਿੱਤਾ ਗਿਆ ਕਿ ਜੀ ਇਹ ਘਟਣ ਦੇ ਪਿੱਛੇ ਮੌਸਮ ਸੀ, ਤੇ ਮੈਂ ਚੈੱਕ ਕੀਤਾ ਕਿ ਬਿਲਕੁਲ ਯੂਪੀ ਦੇ ਵਿੱਚ ਮੈਂ ਦੇਖਿਆ ਕਿ ਪਿਛਲੀ ਵਾਰ ਗਿਆਰਾਂ ਅਪ੍ਰੈਲ ਨੂੰ ਪਹਿਲੇ ਗੇੜ ਦੀ ਵੋਟ ਪਈ ਸੀ ਤੇ ਉਸ ਪਹਿਲੇ ਗੇੜ ਦੀ ਵੋਟ ਦੇ ਵਿੱਚ ਵੀ ਮਤਲਬ ਕਿ ਤੁਸੀਂ ਦੇਖੋ ਸੱਤਰ ਪਰਸੈਂਟ ਵੋਟ ਪੋਲ ਹੋ ਗਈ ਸੀ, ਪਰ ਇਸ ਵਾਰ ਪਹਿਲੇ ਗੇੜ 'ਚ ਤਰੇਹਠ ਪਰਸੈਂਟ ਰਹਿੰਦੀ ਹੈ ਨਾ।
ਜੀ ਹੂੰ ਜੀ। ਹੂੰ
ਸੋ ਉਹ ਪਹਿਲਾ ਗੇੜ ਪਿਛਲੀ ਵਾਰ ਗਿਆਰਾਂ ਅਪ੍ਰੈਲ ਨੂੰ ਸੀ, ਜਦ ਯੂਪੀ ਦੇ ਵਿੱਚ ਕੁਝ ਸੀਟਾਂ ਦੇ ਉੱਤੇ ਟੈਂਪਰੇਚਰ ਪੈਂਤੀ ਡਿਗਰੀ ਸੀ, ਤੇ ਇਸ ਵਾਰ ਅੱਠ ਦਿਨ ਬਾਅਦ ਪਹਿਲਾ ਗੇੜ ਆਉਂਦਾ ਉੱਨੀ ਅਪ੍ਰੈਲ ਨੂੰ, ਤੇ ਉੱਨੀ ਅਪ੍ਰੈਲ ਨੂੰ ਯੂਪੀ 'ਚ ਉਹਨਾਂ ਹੀ ਸੀਟਾਂ ਦੇ ਉੱਤੇ ਮਤਲਬ ਉਨਤਾਲੀ ਡਿਗਰੀ ਸੀ।
ਜੀ। ਹੂੰ ਹੂੰ ਜੀ
ਸੋ ਭਾਜਪਾ ਨੇ ਇਹ ਕਹਿ ਕੇ ਪੱਲਾ ਝਾੜਤਾ ਜੀ ਕਿ ਮੌਸਮ ਦਾ ਅਸਰ, ਪਰ ਅਸਲ ਏਜੰਡੇ ਤੇ ਇਸ ਲਈ ਆ ਗਈ ਕਿ ਪਹਿਲੇ ਚੋਣ ਪ੍ਰਚਾਰ ਤੱਕ ਭਾਜਪਾ ਆਪਣੀਆਂ ਗਰੰਟੀਆਂ ਦੀਆਂ ਗੱਲਾਂ ਕਰਦੀ ਸੀ, ਆਪਣੇ ਮੈਨੀਫੈਸਟੋ ਚਾਹੇ ਉਹਦੇ ਵਿੱਚ ਐਨ ਆਰ ਸੀ ਸੀ ਏ ਵਰਗੇ ਮੁੱਦੇ ਵੀ ਸ਼ਾਮਲ ਕਰ ਲਏ ਸੀ, ਇੱਥੋਂ ਤੱਕ ਕਿ ਅਸੀਂ ਚੋਣ ਬੌਂਡ ਲੈ ਕੇ ਆਵਾਂਗੇ ਇਹ ਵੀ ਵਾਅਦੇ ਸ਼ਾਮਲ ਕਰ ਲਏ, ਪਰ ਉਹ ਗਰੰਟੀਆਂ ਦੀ ਗੱਲ ਕਰਦੀ ਸੀ।
ਜੀ। ਜੀ। ਜੀ।
ਪਰ ਹੁਣ ਜਿੱਦਾਂ ਹੀ ਲੱਗਿਆ ਕਿ ਇਹ ਨਹੀਂ ਚੱਲ ਰਹੀਆਂ ਗਰੰਟੀਆਂ, ਤਦੋਂ ਜਦੇ ਰਾਮ ਜੀ ਵੀ ਚੇਤੇ ਆ ਗਏ, ਹਨੂਮਾਨ ਜੀ ਵੀ ਚੇਤੇ ਆ ਗਏ, ਮੰਗਲ ਸੂਤਰ ਵੀ ਚੇਤੇ ਆ ਗਿਆ, ਤੇ ਇੱਥੋਂ ਤੱਕ ਕਿ ਮੁਸਲਮਾਨ ਵੀ ਚੇਤੇ ਆ ਗਏ।
ਹੂੰ
ਸੋ ਹੁਣ ਭਾਜਪਾ ਨਾ ਤਾਂ ਆਪਣੇ ਦਸ ਸਾਲ ਦੇ ਕਾਰਜਕਾਲ ਗਿਣਾ ਕੇ ਵੋਟਾਂ ਮੰਗ ਰਹੀ ਹੈ, ਨਾ ਹੀ ਅਗਲੀਆਂ ਗਰੰਟੀਆਂ ਦੇ ਹਵਾਲੇ ਨਾਲ ਉਹ ਹਿੰਦੂ ਮੁਸਲਮਾਨ ਦੇ ਏਜੰਡੇ ਤੇ ਆ ਗਈ।
ਜੀ। ਹੂੰ
ਤੇ ਇੱਥੋਂ ਤੱਕ ਕਹਿੰਦੇ ਜੀ ਆ ਜਿਹੜੇ india ਗੱਠਜੋੜ ਵਾਲੇ ਨੇ, ਆ ਜਿਹੜੇ congress ਵਾਲੇ ਨੇ ਜੀ, ਤੁਹਾਡਾ ਸੋਨਾ ਕਢਾ ਲੈਣਗੇ, ਤੁਹਾਡੇ ਬਾਜਰੇ ਦੇ ਡੱਬੇ ਦੇ, ਮੋਦੀ ਜੀ ਉਹਨਾਂ ਨੇ ਰਾਜ ਰਾਜਸਥਾਨ ਦੇ ਵਿੱਚ ਰੈਲੀਆਂ 'ਚ ਗੱਲ ਕਹੀ ਹੈ ਕਿ ਤੁਹਾਡੇ ਬਾਜਰੇ ਦੇ ਡੱਬੇ ਦੇ ਵਿੱਚ ਜੇ ਕੋਈ ਸੋਨੇ ਚਾਂਦੀ ਦੀ ਚੀਜ਼, ਕੋਈ ਸਿੱਕਾ ਪੱਤਾ ਪਿਆ, ਉਹ ਵੀ ਕਢਾ ਕੇ ਲੈ ਜਾਣਗੇ।
ਜੀ। ਹੂੰ
ਤੇ ਲੋਕਾਂ ਨੂੰ ਚੇਤੇ ਆਉਣ ਲੱਗਾ ਕਿ ਹਾਂ ਸਾਡੇ ਰੋਟੀਆਂ ਵਾਲੇ ਡੱਬਿਆਂ 'ਚੋਂ, ਸਾਡੇ ਆਟੇ ਵਾਲੇ ਪੀਪਿਆਂ 'ਚੋਂ, ਹੈਂ ਕੱਪੜੇ ਵਾਲੇ ਸੈਲਫ ਥੱਲਿਓਂ ਨੋਟ ਤਾਂ ਨੋਟਬੰਦੀ 'ਚ ਕਢਾਈ ਸੀ ਜਨਾਬ ਤੁਸੀਂ। ਤੇ ਫਿਰ ਕਹਿੰਦੇ ਜੀ ਇਹ ਤਾਂ ਮੰਗਲ ਸੂਤਰ ਵੇਚ ਦੇਣਗੇ, ਤੁਹਾਡੀ ਜਾਇਦਾਦ, ਤੁਹਾਡੇ ਘਰਾਂ ਦੇ ਬਾਹਰ ਕਹਿੰਦੇ ਐਕਸਰੇ ਮਸ਼ੀਨਾਂ ਲੱਗ ਜਾਣੀਆਂ ਤੇ ਉਹ 'ਚ ਪਤਾ ਲੱਗ ਜਾਣਾ ਕਿ ਤੁਹਾਡੇ ਕੋਲ ਦੋ ਮਕਾਨ ਨੇ ਦੇ ਦਿਓ, ਸੋਨਾ ਇਹ ਤਾਂ ਦੇ ਦਿਓ, ਜਾਇਦਾਦ ਤਾਂ ਦੇ ਦਿਓ।
ਹੂੰ
ਕਹਿੰਦੇ ਜੀ ਸਾਰਾ ਕੁਛ ਇਹਨਾਂ ਨੇ ਮੁਸਲਮਾਨਾਂ ਨੂੰ ਦੇ ਦੇਣਾ। ਇਹ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ।
ਹੂੰ ਹੂੰ
ਮਤਲਬ ਤੁਸੀਂ ਫਿਰਕੂਵਾਦ ਦੀ ਜਦੋਂ ਰਾਜਨੀਤੀ ਤੇ ਆ ਜਾਓ, ਇਹਦਾ ਮਤਲਬ ਤੁਹਾਡੇ ਕੋਲ ਆਪਣੇ ਦਸ ਸਾਲਾਂ ਦੇ ਕੰਮ ਗਿਣਾਉਣ ਲਈ ਕੁਝ ਨਹੀਂ ਹੈਗਾ, ਜਾਂ ਤੁਹਾਨੂੰ ਚੋਣ ਹਾਰ ਦਾ ਡਰ ਹੈ।
ਹੂੰ ਜੀ।
ਇਹ ਡਰ ਚੋਂ ਹੈ ਕਿ ਤੁਸੀਂ ਹੁਣ ਹਨੂਮਾਨ ਜੀ ਦੇ ਸਾਰੇ ਕਹਿੰਦੇ ਪਹਿਲਾਂ ਹਨੂਮਾਨ ਚਾਲੀਸਾ ਨਹੀਂ ਪੜ੍ਹਨ ਦਿੰਦੇ ਸੀ ਜੀ, ਹਨਾ।
ਹੂੰ
ਸੋ ਇਸ ਆਧਾਰ ਤੇ ਤੇ ਉਧਰ ਬੀਬੀ ਪ੍ਰਿਯੰਕਾ ਕਹਿੰਦੀ ਮੈਂ ਜਵਾਬ ਦਊਂਗੀ ਜੀ ਇਹਦਾ।
ਹੂੰ
ਪ੍ਰਿਯੰਕਾ ਕਹਿੰਦੀ ਮੰਗਲ ਸੂਤਰ ਦੀ ਗੱਲ ਤੁਸੀਂ ਕਰੋਗੇ, ਮੇਰੀ ਮਾਂ ਨੇ ਮੰਗਲ ਸੂਤਰ ਵਾਰਿਆ ਦੇਸ਼ ਲਈ, ਕਿਸਾਨਾਂ ਨੇ ਮੰਗਲ ਸੂਤਰ ਵਾਰੇ ਹੈ, ਦਿੱਲੀ ਅੰਦੋਲਨ 'ਚ ਸ਼ਹੀਦ ਹੋਏ ਉਹਨਾਂ ਦੇ ਜਾਂ ਤਾਂ ਯਾਦ ਨਹੀਂ ਆਏ, ਮਣੀਪੁਰ 'ਚ ਜੋ ਕੁਛ ਔਰਤਾਂ ਨਾਲ ਹੋਇਆ ਜਾਂ ਤਾਂ ਮੰਗਲ ਸੂਤਰ ਯਾਦ ਨਹੀਂ ਆਏ ਹੈਂ।
ਹੂੰ ਜੀ।
ਤੁਸੀਂ ਕਹਿੰਦੇ ਹੋ ਕਿ ਅਸੀਂ ਉਹ ਬੰਦ ਕਰ ਦਾਂਗੇ ਜੀ ਇਹ ਰਾਖਵਾਂਕਰਨ, ਕਹਿੰਦੇ ਐਂ ਦੱਸੋ ਅਸੀਂ ਤਾਂ ਜਾਤੀ ਜਨਗਣਨਾ ਦੀ ਮੰਗ ਕਰ ਰਹੇ ਹਾਂ।
ਹੂੰ
ਸੋ ਇਸ ਲਈ congress ਨੂੰ ਕੀ ਭਾਜਪਾ ਆਪਣੇ ਏਜੰਡੇ ਤੇ ਲਿਆਉਣ 'ਚ ਫੇਰ ਕਾਮਯਾਬ ਹੋ ਗਈ, congress ਫੇਰ ਉਹਨਾਂ ਦੇ ਉਸ ਏਜੰਡੇ 'ਚ ਘਿਰ ਗਈ।
ਜੀ।
ਮੋਦੀ ਹੋਰੀ ਚਾਹੁੰਦੇ ਹੀ ਨੇ ਕਿ ਲੋਕ ਮੁੱਦਿਆਂ ਦੇ ਉੱਤੇ, ਮਸਲਿਆਂ ਦੇ ਉੱਤੇ, ਰੁਜ਼ਗਾਰ ਦੇ ਉੱਤੇ, ਬੇਰੁਜ਼ਗਾਰ ਦੇ ਉੱਤੇ, ਆਰਥਿਕਤਾ ਦੇ ਉੱਤੇ, ਦੇਸ਼ ਦੇ ਕਰਜ਼ੇ ਦੇ ਉੱਤੇ, ਹੈਂ ਜੀ ਡੀ ਪੀ ਦੇ ਉੱਤੇ ਚਰਚਾ ਹੋਣ ਦੀ ਬਜਾਏ ਹਿੰਦੂ ਮੁਸਲਮਾਨ ਤੇ ਗੱਲ ਹੋਵੇ, ਰਾਮ ਮੰਦਰ ਹਨੂਮਾਨ ਤੇ ਗੱਲ ਹੋਵੇ।
ਹੂੰ
ਸੋ ਕੀ ਉਸ ਸੂਤਰ ਤੇ ਲਿਆਉਣ 'ਚ bjp ਕਾਮਯਾਬ ਹੋਊਗੀ ਜਾਂ bjp ਡਰੀ ਹੋਈ ਹੈ ਤਾਂ ਉਸ ਨੂੰ ਇਹ ਸਾਰੇ ਦੀ ਲੋੜ ਹੈ। ਸੋ ਕੁੱਲ ਮਿਲਾ ਕੇ ਚਰਚਾ ਇਹ ਛਿੜੀ ਹੈ ਕਿ ਆਖਰ ਬਿੱਲੀ ਥੈਲਿਓਂ ਬਾਹਰ ਹੈ ਜੀ ਤੇ ਭਾਜਪਾ ਆਪਣੇ ਏਜੰਡੇ ਤੇ ਆ ਗਈ ਹੈ।
ਹੂੰ ਹੂੰ ਜੀ।
ਦੀਪਕ ਜੀ, ਮਹੀਨਾ ਕੁ ਪਹਿਲਾਂ ਜੇ ਆਪਾਂ ਗੱਲ ਕਰਦੇ ਹੁੰਦੇ ਤਾਂ ਕਰਦੇ ਹੀ ਸੀ, ਜਦੋਂ ਲੁਧਿਆਣੇ ਬਾਰੇ ਗੱਲ ਹੁੰਦੀ ਸੀ ਤਾਂ ਹੁੰਦਾ ਸੀ ਵੀ ਲੁਧਿਆਣੇ ਵਾਲੀ ਸੀਟ ਤੋਂ ਜੱਸੀ ਖੰਗੂੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਨ ਦੇ ਬੜੇ ਫਰੰਟ ਰਨਰ ਸੀਗੇ ਉਹ, ਤੇ ਆਏ ਵੀ ਪਹਿਲਾਂ ਉਹ congress ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ।
ਬਿਲਕੁਲ,
ਹੁਣ ਅੱਜ ਖਬਰ ਆ ਰਹੀ ਹੈ ਵੀ ਆਮ ਆਦਮੀ ਪਾਰਟੀ ਦਾ ਪੱਲਾ ਵੀ ਜੱਸੀ ਖੰਗੂੜਾ ਨੇ ਛੱਡ ਦਿੱਤਾ ਤੇ ਉਧਰੋਂ ਢਿੱਲੋਂ ਨੇ ਵੀ ਨੌਕਰੀ ਛੱਡ ਦਿੱਤੀ ਹੈ। ਕੀ ਵੇਰਵਾ ਜੀ?
ਹਾਂ ਬਿਲਕੁਲ ਜੀ। ਪੰਜਾਬ 'ਚ ਤਾਂ ਹੁਣ ਕੋਈ ਦਿਨ ਹੈ ਹੀ ਨਹੀਂ ਜਿੱਦਣ ਕੋਈ ਪਾਰਟੀ ਛੱਡੇ ਨਾ, ਕੋਈ ਕਿਸੇ ਪਾਸੇ ਜਾਵੇ ਨਾ।
ਹੂੰ
ਸੋ ਖਬਰਾਂ ਪੂਰੀਆਂ ਨਹੀਂ ਹੁੰਦੀਆਂ ਨਾ, ਜਿਵੇਂ ਕਹਿੰਦੇ ਕਿ ਸਬਜ਼ੀ ਬਿਨਾਂ ਟਮਾਟਰ ਤੋਂ ਜਾਂ ਪਿਆਜ਼ ਦੇ ਤੜਕੇ ਤੋਂ ਪੂਰੀ ਨਹੀਂ ਹੁੰਦੀ, ਉਵੇਂ ਹੁਣ ਪੰਜਾਬ 'ਚ ਖਬਰਾਂ ਬਿਨਾਂ ਕਿਸੇ ਲੀਡਰ ਦੇ ਇੱਧਰ ਉੱਧਰ ਜਾਏ ਪੂਰੀਆਂ ਨਹੀਂ ਹੁੰਦੀਆਂ। ਸੋ ਅੱਜ ਉਹ ਕੰਮ ਜੱਸੀ ਖੰਗੂੜਾ ਹੋਰਾਂ ਨੇ ਪੂਰਾ ਕੀਤਾ।
ਹੂੰ
ਜੱਸੀ ਖੰਗੂੜਾ ਹੋਰੀ ਵੀਹ ਸੌ ਬਾਈ ਦੇ ਵਿੱਚ congress ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਹਾਲੀ ਦੀਆਂ ਜਿਹੜੀਆਂ ਸਾਡੀਆਂ ਵਿਧਾਨ ਸਭਾ ਚੋਣ ਹੋਈਆਂ।
ਜੀ
ਵੈਸੇ ਜੱਸੀ ਖੰਗੂੜਾ congress ਵੱਲੋਂ ਦੋ ਵਾਰ ਐਮਐਲਏ ਦੀ ਚੋਣ ਲੜ ਚੁੱਕੇ ਨੇ, ਇੱਕ ਵਾਰ ਕਿਲ੍ਹਾ ਰਾਏਪੁਰ ਤੋਂ, ਉੱਥੋਂ ਜਿੱਤੇ ਵੀ ਸੀਗੇ।
ਜੀ।
ਸੋ ਦੂਸਰੀ ਵਾਰ ਉਹਨਾਂ ਨੂੰ ਜਦੋਂ ਸੀਟ ਬਦਲੀ ਗਈ ਤਾਂ ਉਹ ਨਹੀਂ ਜਿੱਤ ਸਕੇ ਸੀਗੇ, ਕਿਉਂਕਿ ਦੂਸਰੀ ਵਾਰ ਉਹਨਾਂ ਨੂੰ ਪਾਰਟੀ ਨੇ ਹਲਕਾ ਬਦਲਤਾ ਸੀਗਾ। ਖੰਗੂੜਾ ਉਹਨਾਂ ਦਾ ਕਿਲ੍ਹਾ ਰਾਏਪੁਰ ਦੀ ਬਜਾਏ ਉਹਨਾਂ ਨੂੰ ਮੁੱਲਾਂਪੁਰ ਦਾਖਾਂ ਤੋਂ ਟਿਕਟ ਦਿੱਤੀ ਸੀ ਤੇ ਉਹ ਹਾਰ ਗਏ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਫਿਰ ਦੋ ਹਜ਼ਾਰ ਬਾਰਾਂ ਦੀ ਚੋਣ ਹਾਰਨ ਤੋਂ ਬਾਅਦ ਥੋੜ੍ਹੇ ਠੰਡੇ ਬਸਤੇ ਚਲੇ ਗਏ ਤੇ ਫਿਰ ਆਮ ਆਦਮੀ ਪਾਰਟੀ ਚ ਆ ਗਏ। ਤੇ ਆਮ ਆਦਮੀ ਪਾਰਟੀ ਚੋਂ ਲੋਕ ਸਭਾ ਟਿਕਟ ਦੇ ਪੂਰੇ ਦਾਅਵੇਦਾਰ ਸੀ ਲੁਧਿਆਣਾ ਖੇਤਰ ਤੋਂ।
ਹੂੰ ਹੂੰ
ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਦਾ ਮੇਰਾ ਰੁਤਬਾ ਹੈ, ਜਿਸ ਤਰ੍ਹਾਂ ਦਾ ਪੈਸਾ ਹੈ, ਜਿਸ ਤਰ੍ਹਾਂ ਦੀ ਮੇਰੀ ਅਪਰੋਚ ਹੈ, ਕਿ ਮੈਂ ਤਾਂ ਮਿਲੀ ਮਿਲੀ ਮੈਂ ਉਹ ਵਿਅਕਤੀ ਹਾਂ ਜਿਹਨੇ ਕੇਜਰੀਵਾਲ ਦੇ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾਈ ਸੀ।
ਜੀ।
ਸੋ ਇਸ ਲਈ ਉਹ ਹਵਾਲੇ ਨਾਲ ਕਿ ਹੈ ਉਹ ਉਹਨਾਂ ਨੂੰ ਅੱਜ ਝਟਕਾ ਲੱਗਿਆ ਜਦੋਂ, ਕਿਉਂਕਿ ਇਹਨਾਂ ਨੇ ਪਿਛਲੇ ਦਿਨੀ ਜਦੋਂ ਟਿਕਟ ਐਲਾਨੀ ਹੈ ਤਾਂ ਉਹ ਆਪਣੇ ਹੀ ਐਮਐਲਏ ਨੂੰ ਜਿਹੜਾ ਉਹਨਾਂ ਦਾ ਪ੍ਰੈਸ਼ਰ ਪੱਪੀ ਆ ਉਹਨੂੰ ਦੇਤੀ।
ਹੂੰ ਹੂੰ
ਉਸ ਦਿਨ ਤੋਂ ਜੱਸੀ ਖੰਗੂੜਾ ਧੁਖ ਰਹੇ ਸੀ।
ਜੀ।
ਸੋ ਉਹਨਾਂ ਨੂੰ ਇਹ ਫੈਸਲਾ ਲੈਣ 'ਚ ਦੇਰ ਲੱਗੀ ਤੇ ਆਖਰ ਅੱਜ ਉਹਨਾਂ ਨੇ ਪਾਰਟੀ ਛੱਡਤੀ ਹੈ ਜੀ। ਤੇ ਪਰ ਅਜੇ ਕਿਸੇ ਪਾਸੇ ਗਏ ਨਹੀਂ ਆ, ਉਹ ਜਾਣ ਦੀ ਖਬਰ ਹੋ ਸਕਦਾ ਵੱਖਰੀ ਬਣਾਉਣਾ ਚਾਹੁੰਦੇ, ਇੱਕੋ ਦਿਨ ਦੋ ਖਬਰਾਂ ਕੱਲ੍ਹ ਨੂੰ ਦੇਣੀਆਂ, ਆਉਣ ਵਾਲੇ ਦਿਨ 'ਚ ਇੱਕ ਖਬਰ ਹੋਰ ਦੇ ਦਿਆਂਗੇ।
<laughs> ਜੀ।
ਸੋ ਇੱਧਰ ਆਪਾਂ ਆਪਾਂ ਇਹ ਵੀ ਗੱਲ ਕਰਦੇ ਰਹੇ ਕਿ ਅਫਸਰ ਦੋ ਤਿੰਨ ਲਾਈਨ 'ਚ ਹੋਰ ਖੜੇ ਆ ਜੀ ਛੱਡਣ।
ਹਾਂਜੀ
ਕੁਝ ਅਫਸਰ ਕਹਿੰਦੇ ਵੋਟਾਂ ਤੋਂ ਬਾਅਦ ਛੱਡਣਾ ਹੈ ਕਿ ਐਵੇਂ ਫਿਰ ਚਰਚਾ ਚੱਲਦੀ ਹੈ। ਤੇ ਪਰ ਹੁਣ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਜੀ ਕਹਿੰਦੇ ਜੀ ਮੈਂ ਬੀਆਰਐਸ ਲੈ ਲਈ, ਨੌਕਰੀ ਕਾਰਜਕਾਲ ਮੁੱਕਣ ਤੋਂ ਪਹਿਲਾਂ ਮੈਂ ਅੱਜ ਬਾਹਰ ਆ ਗਿਆ।
ਜੀ।
ਸੋ ਪਰ ਹੈਰਾਨੀ ਦੀ ਗੱਲ ਹੈ ਵਿਜੇ ਜੀ ਕਿ ਇਕੱਤੀ ਮਈ ਨੂੰ ਰਿਟਾਇਰ ਹੋਣਾ ਸੀ ਉਹਨਾਂ ਨੇ
ਹੂੰ ਹੂੰ
ਤੇ ਅੱਜ ਉਹ ਪਹਿਲਾਂ ਨੌਕਰੀ ਛੱਡ ਰਹੇ ਨੇ। ਫਿਰ ਉਹ ਕਹਿੰਦੇ ਕਿ ਮੈਂ ਪਿੰਜਰੇ ਚੋਂ ਆਜ਼ਾਦ ਹੋ ਗਿਆ, ਮਤਲਬ ਮਹੀਨਾ ਹੋਰ ਕੈਦ ਕੱਟਣੀ ਔਖੀ ਸੀ ਜਿੱਥੇ ਤੀਹ ਦਿਨ ਕੱਟ ਲਈ।
ਜੀ।
ਸੋ ਇਸ ਲਈ ਇੱਥੋਂ ਅੰਦਾਜ਼ੇ ਲੱਗ ਰਹੇ ਨੇ, ਬੇਸ਼ੱਕ ਉਹਨੇ ਸਿਹਤ ਦਾ ਹਵਾਲਾ ਦਿੱਤਾ, ਪਰਿਵਾਰ ਦਾ ਹਵਾਲਾ ਦਿੱਤਾ, ਪਰ ਇਸ ਤੋਂ ਅੰਦਾਜ਼ਾ ਲੱਗ ਰਹੇ ਨੇ ਕਿ ਜੇ ਮਈ 'ਚ ਜਾ ਕੇ ਰਿਟਾਇਰ ਹੁੰਦੇ ਤਾਂ ਫਿਰ ਚੋਣ ਨਹੀਂ ਲੜ ਹੋਣੀ ਸੀ।
ਹੂੰ ਜੀ।
ਸੋ ਕਿਤੇ ਕੋਈ ਚੋਣ ਲੜਨ ਦੀ ਇੱਛਾ ਤਾਂ ਨਹੀਂ, ਕਿਉਂਕਿ ਅਜੇ ਦੋ ਤਿੰਨ ਪਾਰਟੀਆਂ ਦੀਆਂ ਪਈਆਂ ਨੇ, ਖਾਸ ਕਰ ਭਾਜਪਾ ਕੋਲ ਵੀ ਟਿਕਟਾਂ ਪਈਆਂ ਨੇ ਤੇ ਅਜੇ congress ਕੋਲ ਵੀ ਪਈਆਂ ਨੇ।
ਹੂੰ
ਸੋ ਇਸ ਲਈ ਦੇਖਣ ਵਾਲੀ ਗੱਲ ਹੈ ਕਿ ਕੀ ਉਹ ਇੱਧਰ ਜਾਂਦੇ ਨੇ ਜਾਂ ਇਹ ਕੋਈ ਅਗਲੀ ਸੀਟ ਪੱਕੀ ਕਰਨੀ ਹੈ, ਕੁਛ ਅਗਲਾ ਥਾਂ ਪੱਕਾ ਕਰਨਾ। ਪਰ ਗੁਰਿੰਦਰ ਸਿੰਘ ਢਿੱਲੋਂ ਦੇ ਅਸਤੀਫੇ ਦੀ ਇੱਕ ਵਾਰ ਫਿਰ ਚਰਚਾ ਹੈ। ਆਈਪੀਐਸ ਅਧਿਕਾਰੀ ਨੇ, ਪਹਿਲਾਂ ਵੀ ਦੋ ਤਿੰਨ ਅਧਿਕਾਰੀ ਇਸ ਲਾਈਨ 'ਚ ਖੜੇ, ਪਿਛਲੇ ਦਿਨ ਕਰਨੈਲ ਸਿੰਘ ਹੋਰਾਂ ਨੇ ਵੀ ਅਸਤੀਫਾ ਦਿੱਤਾ ਸੀਗਾ, ਉਹ ਤੋਂ ਪਹਿਲਾਂ ਪਰਮਪਾਲ ਕੌਰ ਸਿੱਧੂ ਵਾਲੀ ਚਰਚਾ ਹੁੰਦੀ ਰਹੀ ਹੈ। ਸੋ ਹੋਰ ਕਿੰਨੇ ਹੀ ਲਾਈਨ 'ਚ ਖੜੇ ਨੇ ਜੀ ਅਜੇ।
ਜੀ। ਦੀਪਕ ਜੀ, ਬਠਿੰਡਾ ਦੇ ਪੰਜ ਉਮੀਦਵਾਰ ਨੇ, ਕਹਿੰਦੇ ਵੀ ਕਨੈਕਸ਼ਨ ਉਹਨਾਂ ਦਾ ਜੇ ਦੇਖੀਏ, ਜੇ ਉਹ ਟਰੇਸ ਕਰਨਾ ਸ਼ੁਰੂ ਕਰੀਏ, ਇੱਕੋ ਪਾਰਟੀ ਨਾਲ ਕਨੈਕਸ਼ਨ ਜੁੜਦਾ, ਸੋ ਉਹਦੇ ਤੇ ਵੀ ਚਾਨਣ ਪਾਇਓ ਜੀ।
ਆਪਾਂ ਕੱਲ ਜਲੰਧਰ ਸੀਟ ਦੀ ਗੱਲ ਕਰ ਰਹੇ ਸੀ, ਮੈਨੂੰ ਲੱਗਦਾ ਹੁਣ ਇੱਕ ਅੱਧੀ ਸੀਟ ਦੀ ਆਪਾਂ ਗੱਲ ਕਰੇ ਲਿਆ ਕਰਨੀ ਹੈ।
ਜੀ ਜੀ।
ਸੋ ਕੱਲ ਆਪਾਂ ਜਲੰਧਰ ਸੀਟ ਦੀ ਗੱਲ ਕਰ ਰਹੇ ਸੀ ਕਿ ਉੱਥੇ ਕਿ ਕੁੜਮ ਕੁੜਮ ਵੀ ਨੇ ਜੀ, ਦਲ ਬਦਲੂ ਵੀ ਵੱਧ ਨੇ ਜੀ, ਜਾਂ ਇੱਥੋਂ ਤੱਕ ਕਿ ਤਿੰਨ ਉਮੀਦਵਾਰਾਂ ਦਾ ਕਨੈਕਸ਼ਨ congress ਨਾਲ ਹੈ, ਚਰਨਜੀਤ ਚੰਨੀ ਦਾ, ਮਹਿੰਦਰ ਸਿੰਘ ਕੇਪੀ ਦਾ ਤੇ ਸੁਸ਼ੀਲ ਰਿੰਕੂ ਦਾ।
ਜੀ ਜੀ।
ਕੁਝ ਇਹੋ ਜਿਹੀ ਤਸਵੀਰ ਬਠਿੰਡਾ ਹਲਕੇ 'ਚ ਵੀ ਉੱਭਰ ਰਹੀ ਹੈ। ਵੈਸੇ ਬਠਿੰਡਾ ਹਲਕਾ ਚਰਚਿਤ ਹਲਕਾ ਬਹੁਤ ਰਿਹਾ, ਖਾਸ ਕਰਕੇ ਜਦ ਤੋਂ ਹਰਸਿਮਰਤ ਕੌਰ ਮੈਦਾਨ 'ਚ ਆਏ, ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ, ਪਹਿਲੀ ਵਾਰ ਚੋਣ ਲੜੀ ਤੇ ਕੈਪਟਨ ਅਮਰਿੰਦਰ ਨੇ ਆਪਣਾ ਮੁੰਡਾ ਮੈਦਾਨ 'ਚ ਉਤਾਰਤਾ।
ਹੂੰ ਹੂੰ ਜੀ
ਉਸ ਸਮੇਂ ਬੀਬੀ ਇੱਕ ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਗਈ ਸੀ ਤੇ ਅਗਲੀ ਵਾਰ ਮਨਪ੍ਰੀਤ ਬਾਦਲ ਉਤਾਰਤਾ ਤੇ ਬੜਾ ਫਸਵਾਂ ਮੈਚ ਹੋਇਆ, ਉੱਨੀ ਹਜ਼ਾਰ ਦੀਆਂ ਵੋਟਾਂ ਨਾਲ ਬੀਬੀ ਜਿੱਤੀ।
ਜੀ। ਹੂੰ
ਤੇ ਉਹ ਤੋਂ ਅਗਲੀ ਵਾਰ ਫਿਰ ਰਾਜਾ ਵੜਿੰਗ ਉਤਾਰਤਾ ਤੇ ਉਸ ਸਮੇਂ ਮਸਾਂ ਇੱਕੀ ਹਜ਼ਾਰ ਨਾਲ, ਉੱਨੀ ਇੱਕੀ ਦਾ ਕੀ ਫਰਕ ਹੁੰਦਾ, ਚਲੋ ਉੱਨੀ ਨਾਲ ਜਿੱਤੀ, ਇੱਕੀ ਨਾਲ ਜਿੱਤੀ, ਜਿੱਤ ਗਈ ਅਗਲੀ, ਹੈ ਨਾ।
ਜੀ ਜੀ।
ਸੋ ਉਸ ਵਾਰ ਇੱਕੀ ਹਜ਼ਾਰ ਦੇ ਫਰਕ ਨਾਲ ਜਿੱਤੀ। ਪਰ ਇਸ ਵਾਰ ਬੀਬੀ ਨੂੰ ਟਿਕਟ ਸਭ ਤੋਂ ਬਾਅਦ ਚੋਂ ਮਿਲੀ।
ਹੂੰ ਹੂੰ
ਬੀਬੀ ਤੋਂ ਪਹਿਲਾਂ ਲੱਖਾ ਸਿਧਾਣਾ ਮੈਦਾਨ ਸੀ, ਜਿਹਨੂੰ ਅਕਾਲੀ ਦਲ ਨੇ ਕਹਿਤਾ ਕਿ ਅਕਾਲੀ ਦਲ ਅੰਮ੍ਰਿਤਸਰ ਨੇ ਕਹਿਤਾ ਅਸੀਂ ਸਮਰਥਨ ਦਿੰਦੇ ਹਾਂ।
ਜੀ।
ਆਮ ਆਦਮੀ ਪਾਰਟੀ ਗੁਰਮੀਤ ਖੁੱਡੀਆਂ ਨੂੰ ਬਹੁਤ ਪਹਿਲਾਂ ਮੈਦਾਨ 'ਚ ਉਤਾਰ ਚੁੱਕੀ ਸੀ ਆਪਣੇ ਪੰਜ ਮੰਤਰੀਆਂ ਦੇ ਵਿੱਚੋਂ ਇੱਕ ਨੂੰ।
ਜੀ।
ਉਹ ਤੋਂ ਬਾਅਦ ਫਿਰ ਪਰਮਪਾਲ ਕੌਰ ਸਿੱਧੂ ਨੂੰ ਵੀ ਟਿਕਟ ਮਿਲ ਗਈ ਤੇ ਉਧਰ ਜੀਤਮਿੰਦਰ ਸਿੱਧੂ ਨੂੰ ਵੀ ਮਿਲ ਗਈ।
ਹੂੰ ਹੂੰ
ਸੋ ਦੋ ਸਿੱਧੂ, ਇੱਕ congress ਵੱਲੋਂ ਇੱਕ ਭਾਜਪਾ ਵੱਲੋਂ ਆ ਗਏ ਤੇ ਫਿਰ ਬੀਬੀ ਨੂੰ ਵੀ ਮਿਲ ਗਈ।
ਹੂੰ
ਹੁਣ ਇੱਥੇ ਸਵਾਲ ਇਹ ਹੈ ਕਿ ਇਹ ਸਾਰੇ ਨਾਂ ਜਿੰਨੇ ਮੈਂ ਗਿਣਾਏ ਆ, ਇਹਨਾਂ ਸਾਰਿਆਂ ਦਾ ਕਨੈਕਸ਼ਨ ਅਕਾਲੀ ਦਲ ਨਾਲ ਜੁੜਦਾ। ਹੁਣ ਹਰਸਿਮਰਤ ਕੌਰ ਬਾਦਲ ਕਹੂਗੀ ਮੈਂ ਤਾਂ ਹੈ ਹੀ ਅਕਾਲੀ ਦਲ ਦੀ ਉਮੀਦਵਾਰ, ਇਸ ਲਈ ਮੇਰਾ ਤਾਂ ਕੋਈ ਚੱਕਰ ਹੀ ਨਹੀਂ।
ਜੀ ਜੀ। ਹੂੰ
ਪਰਮਪਾਲ ਕੌਰ ਸਿੱਧੂ ਭਾਜਪਾ ਦੀ ਉਮੀਦਵਾਰ, ਪਰ ਮਲੂਕਿਆਂ ਦੇ ਪਰਿਵਾਰ ਚੋਂ ਆਉਂਦੀ ਹੈ ਤੇ ਇਸ ਲਈ ਮਲੂਕਾ ਪਰਿਵਾਰ ਅਕਾਲੀ ਦਲ ਚ ਅਜੇ ਵੀ।
ਜੀ।
ਇਹ ਹੁਣ ਅਕਾਲੀ ਦਲ ਐਡਾ ਬੜਾ ਤਾਂ ਸਟੈਂਡ ਲੈ ਨਹੀਂ ਸਕਦਾ। ਅੱਜ congress ਨੇ ਕਹਿੰਦੇ ਵਿਕਰਮਜੀਤ ਨੂੰ ਘਰੋਂ ਤੋਰਤਾ congress ਚੋਂ ਕਿ ਭਾਈ ਤੈਨੂੰ ਸਸਪੈਂਡ ਕੀਤਾ, ਤੂੰ ਪਾਰਟੀ ਵਿਰੋਧੀ ਕੰਮ ਕਰਦੇ ਆ, ਮਾਤਾ ਤੇਰੀ bjp ਚਲੀ ਗਈ ਹੈ, ਇਸ ਲਈ ਤੈਨੂੰ ਅਸੀਂ ਸਸਪੈਂਡ ਕਰਦੇ ਹਾਂ।
ਹੂੰ
ਹੁਣ ਇੱਧਰ ਮਲੂਕਾ ਉਹਨਾਂ ਬਾਰੇ ਇਹੋ ਜਿਹਾ ਕੁਛ ਤਾਂ ਕਰ ਨਹੀਂ ਸਕੇ, ਪਰ ਫਿਰ ਵੀ ਅਕਾਲੀਆਂ ਨਾਲ ਕਨੈਕਸ਼ਨ ਜੁੜਦਾ ਪਰਮਪਾਲ ਕੌਰ ਸਿੱਧੂ ਦਾ।
ਜੀ। ਹੂੰ
ਇਸੇ ਤਰ੍ਹਾਂ ਅਗਲਾ ਨਾਂ ਇੱਕ ਲੱਖਾ ਸਿਧਾਣਾ ਆਉਂਦਾ। ਲੱਖਾ ਸਿਧਾਣਾ ਵੀ ਮਲੂਕਾ ਉਹਨਾਂ ਦਾ ਖਾਸ ਰਿਹਾ, ਸਿਕੰਦਰ ਸਿੰਘ ਮਲੂਕਾ ਲਈ ਕੰਮ ਕੀਤਾ ਤੇ ਉਹ ਆਪ ਕਹਿੰਦੇ ਨੇ ਕਿ ਮੈਂ ਪੁੱਠੇ ਸਿੱਧੇ ਕੰਮ ਵੀ ਕੀਤੇ ਇਹਨਾਂ ਲਈ, ਹੈ ਨਾ।
ਹੂੰ ਹੂੰ ਜੀ।
ਸੋ ਇਸ ਲਈ ਜੇ ਮਲੂਕਾ ਨਾਲ ਕਨੈਕਸ਼ਨ ਤਾਂ ਮਲੂਕਾ ਦਾ ਕਨੈਕਸ਼ਨ ਅਕਾਲੀ ਦਲ ਨਾਲ, ਇਸ ਲਈ ਲੱਖੇ ਦਾ ਕਨੈਕਸ਼ਨ ਵੀ ਵਾਇਆ ਅਕਾਲੀ ਦਲ ਨਾਲ ਜੁੜਦਾ ਕਿਤੇ ਨਾ ਕਿਤੇ।
ਜੀ।
ਤੇ ਉਧਰ ਜੀਤਮਿੰਦਰ ਸਿੱਧੂ ਤਲਵੰਡੀ ਸਾਬੋ ਤੋਂ ਅਕਾਲੀ ਦਲ ਦੀ ਟਿਕਟ ਤੇ ਚੋਣ ਲੜ ਚੁੱਕੇ ਨੇ, ਇਸ ਲਈ ਕਨੈਕਸ਼ਨ ਸਿੱਧਾ ਰਿਹਾ ਅਕਾਲੀ ਦਲ ਨਾਲ।
ਹੂੰ ਜੀ
ਤੇ ਗੁਰਮੀਤ ਖੁੱਡੀਆਂ, ਇਹਨਾਂ ਦੇ ਪਰਿਵਾਰ ਦਾ ਬਾਦਲ ਪਰਿਵਾਰ ਨਾਲ ਬਹੁਤ ਨੇੜਲਾ ਰਿਸ਼ਤਾ ਰਿਹਾ।
ਹੂੰ ਹੂੰ
ਗੁਰਮੀਤ ਖੁੱਡੀਆਂ ਉਹਨਾਂ ਦੇ ਬਾਪੂ ਪ੍ਰਕਾਸ਼ ਸਿੰਘ ਬਾਦਲ ਦੇ ਖਾਸਮ ਖਾਸ ਰਹੇ ਨੇ।
ਜੀ।
ਗੁਰਮੀਤ ਖੁੱਡੀਆਂ ਦੇ ਪਿਤਾ ਮੰਡੀ ਬੋਰਡ ਦੇ ਚੇਅਰਮੈਨ ਰਹੇ ਨੇ ਅਕਾਲੀ ਸਰਕਾਰ ਦੇ ਸਮੇਂ।
ਜੀ।
ਸੋ ਇਸ ਲਈ ਖੁੱਡੀਆਂ, ਜੀਤਮਿੰਦਰ ਸਿੱਧੂ, ਪਰਮਪਾਲ ਸਿੱਧੂ, ਲੱਖਾ ਸਿਧਾਣਾ ਤੇ ਹਰਸਿਮਰਤ, ਬਠਿੰਡਾ ਇੱਕ ਅਜਿਹੀ ਸੀਟ ਹੈ ਜਿੱਥੋਂ ਪੰਜ ਬੜੇ ਨਾਮ ਜਿਨ੍ਹਾਂ ਦਾ ਕਨੈਕਸ਼ਨ ਅਕਾਲੀ ਦਲ ਨਾਲ ਜੁੜਦਾ, ਪਰ ਹੁਣ ਜਿੱਤਦਾ ਕਿਹੜਾ, ਕਿਹੜੀ ਪਾਰਟੀ ਦੇ ਝੰਡੇ ਨਾਲ ਜਿੱਤਦਾ, ਇਹ ਚਾਰ ਤਰੀਕ ਨੂੰ ਦੇਖਾਂਗੇ
ਜੀ। ਦੀਪਕ ਜੀ, ਪੰਜਾਬ 'ਚ congress ਨੂੰ ਛੱਡ ਚੁੱਕੇ ਨੇ ਚਾਰ ਸੂਬਾ ਪ੍ਰਧਾਨ, ਸੋ ਇਹ ਕਿਹੜੇ ਚਾਰ ਨੇ ਜਿਨ੍ਹਾਂ ਬਾਰੇ ਇਹ ਕਿਹਾ ਜਾ ਸਕਦਾ ਵੀ ਦਿਲ ਨੰਬਰ ਤੇ ਸ਼ਹਿਰ ਬਦਲ ਲਿਆ ਸੱਜਣਾ ਨੇ, ਜਿਹਦਾ ਡਰ ਸੀ ਉਹੀ ਗੱਲਾਂ ਹੋ ਗਈਆਂ?
ਉਹੀ ਗੱਲਾਂ ਹੋ ਗਈ। ਵਿਜੇ ਜੀ, ਜਦੋਂ ਤੁਸੀਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਇਹ ਗੱਲ ਕੀਤੀ ਸੀ ਤਾਂ ਮੈਨੂੰ ਲੱਗਦਾ ਸਾਡੇ ਦਰਸ਼ਕਾਂ ਸਰੋਤਿਆਂ ਨੇ ਦੋ ਤਿੰਨ ਨਾਮ ਤਾਂ ਉਂਗਲਾਂ ਤੇ ਗਿਣਨੇ ਹੋਣੇ, ਤਿੰਨ ਕੁ ਨਾਮ ਤਾਂ ਆਰਾਮ ਨਾਲ ਚੇਤੇ ਆ ਜਾਂਦੇ ਨੇ।
ਜੀ
ਤੁਸੀਂ ਇਹ ਦੇਖੋ ਕਿ ਇਸ ਮੌਕੇ ਮੈਂ ਦੇਖ ਰਿਹਾ ਕੈਪਟਨ ਅਮਰਿੰਦਰ ਤੋਂ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੱਕ, ਸੋ ਅਮਰਿੰਦਰ ਤੋਂ ਅਮਰਿੰਦਰ ਤੱਕ ਅੱਠ ਕਾਂਗਰਸ ਨੂੰ ਸੂਬਾ ਪ੍ਰਧਾਨ ਮਿਲੇ ਤੇ ਅੱਠਾਂ ਚੋਂ ਚਾਰ ਭਗੌੜੇ ਹੋ ਗਏ, ਮਤਲਬ ਫਿਫਟੀ ਫਿਫਟੀ ਤੇ ਖੇਡ ਰਹੀ ਆ ਕਾਂਗਰਸ।
ਜੀ ਹੂੰ ਜੀ
ਵੈਸੇ ਲੀਡਰ ਤਾਂ ਬਹੁਤ ਗਏ, ਕਤਾਰਾਂ ਬੱਧੀ ਲੀਡਰ ਪਾਰਟੀ ਛੱਡ ਰਹੇ ਨੇ ਨਾ ਕਾਂਗਰਸ, ਬਟ ਰੋਜ਼ ਝਟਕੇ ਦਾ ਝਟਕਾ ਲੱਗਦਾ। ਸੋ ਤਾਜ਼ਾ ਜਿਵੇਂ ਮਹਿੰਦਰ ਸਿੰਘ ਕੇਪੀ ਵਾਲਾ ਲੱਗਿਆ।
ਜੀ
ਸੋ ਇਸ ਲਈ ਜਦੋਂ ਮੈਂ ਇਸ ਨੂੰ ਕਤਾਰ 'ਚ ਰੱਖ ਕੇ ਦੇਖਦਾ ਤਾਂ ਅਮਰਿੰਦਰ ਸਿੰਘ ਤਿੰਨ ਵਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ ਨੇ, ਦੋ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ ਨੇ, ਇਹਨਾਂ ਦੀ ਧਰਮ ਪਤਨੀ ਚਾਰ ਵਾਰ ਮੈਂਬਰ ਪਾਰਲੀਮੈਂਟ ਬਣੀ ਹੈ, ਇੱਕ ਵਾਰ ਕੇਂਦਰ 'ਚ ਮੰਤਰੀ ਬਣੀ ਹੈ।
ਜੀ ਹੂੰ
ਉਹ ਅਮਰਿੰਦਰ ਸਿੰਘ ਨੂੰ ਵੀ ਕਾਂਗਰਸ ਰਾਸ ਨਹੀਂ ਆਈ ਤੇ ਛੱਡ ਕੇ ਭਾਜਪਾ ਚਲੇ ਗਏ।
ਜੀ
ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਦੋ ਤੱਕ ਅਮਰਿੰਦਰ ਸਿੰਘ ਪ੍ਰਧਾਨ ਰਹਿੰਦੇ ਨੇ, ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਪ੍ਰਧਾਨ ਰਹਿੰਦੇ ਨੇ ਤੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਪ੍ਰਧਾਨ ਰਹਿੰਦੇ ਨੇ ਤੇ ਫਿਰ ਉਸ ਤੋਂ ਬਾਅਦ ਹੁਣ ਭਾਜਪਾ 'ਚ ਨੇ।
ਜੀ
ਪਹਿਲਾ ਨੰਬਰ ਇੱਕ ਕੈਪਟਨ ਅਮਰਿੰਦਰ। ਉਹ ਤੋਂ ਬਾਅਦ ਦੋ ਹਜ਼ਾਰ ਦੋ ਤੱਕ ਜਦੋਂ ਕੈਪਟਨ ਪ੍ਰਧਾਨ ਰਹੇ ਤਾਂ ਦੋ ਹਜ਼ਾਰ ਦੋ ਤੋਂ ਬਾਅਦ ਦੋ ਹਜ਼ਾਰ ਪੰਜ ਤੱਕ ਐਚ ਐਸ ਹੰਸਪਾਲ ਨੂੰ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਮਿਲਦੀ ਹੈ, ਹੰਸਪਾਲ ਜੀ।
ਹੂੰ ਹੂੰ ਜੀ
ਤੇ ਅੱਜ ਕੱਲ੍ਹ ਹੰਸਪਾਲ ਜੀ ਕਿੱਥੇ ਨੇ ਜੀ? ਆਮ ਆਦਮੀ ਪਾਰਟੀ 'ਚ ਤੇ ਪੇਡਾ ਦੇ ਚੇਅਰਮੈਨ ਨੇ।
ਜੀ
ਸੋ ਉਸ ਤੋਂ ਬਾਅਦ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਸ਼ਮਸ਼ੇਰ ਸਿੰਘ ਦੁੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਬਣਦੇ ਨੇ। ਦੁੱਲੋਂ ਵਾਲੀ ਕਾਂਗਰਸ 'ਚ ਨੇ ਅਜੇ ਤੱਕ।
ਹੂੰ
ਇਹ ਵੱਖਰੀ ਗੱਲ ਲੱਗੀ ਉਹਨਾਂ ਦਾ ਮੁੰਡਾ ਤੇ ਘਰ ਵਾਲੀ ਆਪ ਕਦੀ ਨੂੰ ਤੁਰ ਗਏ ਸੀ ਤੇ ਘਰ ਵਾਲੀ ਫਿਰ ਕਹਿੰਦੇ ਕਾਂਗਰਸ 'ਚ ਵਾਪਸ ਆ ਗਈ ਤੇ ਮੁੰਡਾ ਕਹਿੰਦੇ ਚੋਣ ਵੀ ਲੜਿਆ ਆ ਤੇ ਹੁਣ ਪਤਾ ਨਹੀਂ ਗਾ ਉੱਧਰ ਆ ਜਾ ਇੱਧਰ ਆ ਠੰਡਾ ਜਾਇਆ ਜੀ।
ਜੀ
ਸੋ ਪਰ ਦੁੱਲੋਂ ਹੋਰੀ ਅਜੇ ਟਿਕੇ ਹੋਏ ਨੇ ਕਹਿੰਦੇ ਕਾਂਗਰਸ 'ਚ।
ਜੀ
ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਫਿਰ ਮਹਿੰਦਰ ਸਿੰਘ ਕੇਪੀ ਹੋਰੀ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ।
ਹੂੰ
ਮਹਿੰਦਰ ਸਿੰਘ ਕੇਪੀ ਹੋਰੀ ਜਿਹੜੇ ਤਾਜ਼ੇ ਤਾਜ਼ੇ ਅਕਾਲੀ ਦਲ 'ਚ ਗਏ ਨੇ, ਸੁਖਬੀਰ ਦੇ ਆਉਣ ਤੋਂ ਪਹਿਲਾਂ ਹੀ ਘਰ ਤੋਂ ਝੰਡਾ ਲਾਇਆ ਸੀਗਾ ਕਾਂਗਰਸ ਵਾਲਾ ਤੇ ਅਕਾਲੀ ਦਲ ਵਾਲਾ ਚੜਾਇਆ ਸੀਗਾ।
ਜੀ ਜੀ
ਸੋ ਹੁਣ ਅੱਜ ਕੱਲ੍ਹ ਉਹ ਚਲੇ ਗਏ ਅਕਾਲੀ ਦਲ 'ਚ, ਟਿਕਟ ਵੀ ਮਿਲੀ। ਤੇ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਮਤਲਬ ਤੇਰਾਂ ਤੱਕ ਫਿਰ ਅਮਰਿੰਦਰ ਪ੍ਰਧਾਨ ਆ ਗਏ ਤੇ ਉਹ ਤੋਂ ਬਾਅਦ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਪ੍ਰਤਾਪ ਸਿੰਘ ਬਾਜਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ।
ਹੂੰ ਹੂੰ ਜੀ
ਤੇ ਉਹ ਪ੍ਰਤਾਪ ਸਿੰਘ ਬਾਜਵਾ ਜਿਹੜੇ ਹੁਣ ਐਮ ਐਲ ਏ ਨੇ ਤੇ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਨੇ ਤੇ ਕਾਂਗਰਸ ਟਿਕੇ ਹੋਏ ਨੇ, ਪਰ ਭਰਾ ਭਾਜਪਾ ਚਲਾ ਗਿਆ, ਵੱਖਰੀ ਗੱਲ ਹੈ ਚਲੋ।
ਜੀ ਜੀ ਹੂੰ
ਤੇ ਉਹ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਪਰ ਪੰਦਰਾਂ ਤੋਂ ਬਾਅਦ ਸਤਾਰਾਂ ਤੱਕ ਫਿਰ ਕੈਪਟਨ ਪ੍ਰਧਾਨ ਬਣਦੇ ਨੇ ਤੇ ਉਹ ਤੋਂ ਬਾਅਦ ਫਿਰ ਮੁੱਖ ਮੰਤਰੀ ਬਣ ਜਾਂਦੇ ਨੇ, ਫਿਰ ਪ੍ਰਧਾਨਗੀ ਆ ਜਾਂਦੀ ਹੈ ਇਹਨਾਂ ਦੇ ਖਾਸ ਸੁਨੀਲ ਜਾਖੜ ਜੀ ਕੋਲ, ਜਿਹੜੇ ਅੱਜ ਕੱਲ੍ਹ ਇਹਨਾਂ ਨਾਲੇ ਪਾਰਟੀ ਬਦਲ ਗਏ।
ਜੀ ਜੀ ਹੂੰ
ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਸੁਨੀਲ ਜਾਖੜ ਹੋਰੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਹਿੰਦੇ ਨੇ ਤੇ ਜਦੋਂ ਪ੍ਰਧਾਨਗੀ ਵੀ ਗਈ ਤੇ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਮਿਲਦੀ ਰਹਿ ਗਈ ਤਾਂ ਨਾਰਾਜ਼ਗੀ ਉਹਨਾਂ ਨੂੰ ਭਾਜਪਾ 'ਚ ਲੈ ਗਈ ਤੇ ਅੱਜ ਕੱਲ੍ਹ ਪੰਜਾਬ ਭਾਜਪਾ ਦੇ ਪ੍ਰਧਾਨ ਨੇ।
ਜੀ।
ਸੋ ਇਸ ਤੋਂ ਬਾਅਦ ਫਿਰ ਨਵਜੋਤ ਸਿੰਘ ਸਿੱਧੂ ਨੂੰ ਮੌਕਾ ਮਿਲਿਆ। ਸਾਲ ਕੁ ਨਵਜੋਤ ਸਿੰਘ ਸਿੱਧੂ ਇੱਕੀ ਬਾਈ ਦੇ ਵਿੱਚ ਪ੍ਰਧਾਨ ਰਹੇ ਅੱਜ ਕੱਲ੍ਹ ਨਵਜੋਤ ਸਿੱਧੂ ਕਹਿਣ ਨੂੰ congress 'ਚ ਨੇ, ਪਰ ਉਹ ਆਈ ਪੀ ਐਲ 'ਚ ਨੇ ਤੇ ਆਈ ਪੀ ਐਲ ਦੇ ਜਾਂ ਕਹਿੰਦੇ ਕਿ ਸ਼ੋਆਂ 'ਚ ਵਾਪਸੀ ਮਿਹਰਬਾਨੀ ਵੀ ਉਹ ਕੇਂਦਰ ਵਾਲਿਆਂ ਦੇ ਰਹਿਮੋ ਕਰਮ ਤੇ ਹੀ ਹੈ, ਕਹਿੰਦੇ ਚਲੋ ਹੋ ਗਈ, ਇਸ ਲਈ ਉਹਦੇ ਵੀ ਕਈ ਮਾਇਨੇ ਕੱਢੇ ਜਾ ਰਹੇ ਨੇ।
ਹੂੰ ਜੀ।
ਤੇ ਫਿਲਹਾਲ ਰਾਜਾ ਵੜਿੰਗ ਹੋਰਾਂ ਕੋਲ ਪ੍ਰਧਾਨਗੀ ਹੈ ਕਿ ਜੋ ਬਰਕਰਾਰ ਨੇ। ਅੱਠ ਪ੍ਰਧਾਨਾਂ ਚੋਂ ਕੈਪਟਨ ਅਮਰਿੰਦਰ ਸਿੰਘ ਸੂਬਾ congress ਦੇ ਪ੍ਰਧਾਨ ਰਹੇ, ਐਚ ਐਸ ਹੰਸਪਾਲ ਸੂਬਾ congress ਦੇ ਪ੍ਰਧਾਨ ਰਹੇ, ਮਹਿੰਦਰ ਸਿੰਘ ਕੇ ਪੀ ਐ ਸੂਬਾ congress ਦੇ ਪ੍ਰਧਾਨ ਰਹੇ ਤੇ ਇਸੇ ਤਰ੍ਹਾਂ ਸੁਨੀਲ ਜਾਖੜ। ਚਾਰ ਪ੍ਰਧਾਨ ਜਿਹਦੇ ਕੋਲ ਸਾਂਭੇ ਨਹੀਂ ਗਏ ਪਾਰਟੀ ਕੋਲੋਂ, ਉਹ ਪਾਰਟੀ ਆਪਣੇ ਆਪ ਦਾ ਵਜੂਦ ਕੀ ਸਾਂਭੂਗੀ? congress ਦਾ ਖਿਲਾਰਾ ਤਾਂ ਇਸ ਅੰਦਾਜ਼ ਤੋਂ ਜਿਹਦੇ ਕੋਲ ਐਡੇ ਐਡੇ ਅਹੁਦੇ ਵਾਲੇ ਬੰਦੇ ਨਹੀਂ ਸਾਂਭ ਹੋਏ ਤਾਂ ਥੱਲੇ ਵਾਲੇ ਕਿੰਨੇ ਜਾਣਗੇ, ਉਹਨਾਂ ਨਾਲ ਅੰਦਾਜ਼ਾ ਲਾਈ ਜਾਓ।
ਹੂੰ ਉਹੀ ਆ ਵੀ ਮਿਆਨ ਤੇ ਇੱਕੋ ਹੀ ਆ ਨਾ, ਮਿਆਨ ਦੇ ਵਿੱਚ ਕਈ ਵਾਰੀ ਤਲਵਾਰਾਂ ਜੇ ਵੱਧ ਜਾਣ ਤਾਂ ਫਿਰ ਇਸ ਤਰ੍ਹਾਂ ਦੇ ਖੜਕੇ ਦੜਕੇ ਹੋ ਜਿਆ ਕਰਦੇ ਨੇ, ਜਿਹੜੇ ਪਿਛਲੇ ਸਾਲਾਂ ਦੇ ਵਿੱਚ congress ਦੇ ਵਿੱਚ ਕਿਤੇ ਜ਼ਿਆਦਾ ਦੇਖਣ ਨੂੰ ਮਿਲੇ ਨੇ।
ਨਹੀਂ ਤੁਸੀਂ ਵਿਜੇ ਜੀ, ਵਿਜੇ ਜੀ ਤੁਸੀਂ ਇੱਕ ਗੱਲ ਦੇਖਿਓ ਕਿ ਜਿਹੜੀਆਂ ਪਾਰਟੀਆਂ ਚੋਣ 'ਚ ਹਾਰ ਜਾਂਦੀਆਂ ਨੇ ਨਾ, ਫਿਰ ਉਹ ਨਤੀਜੇ ਨਹੀਂ ਦੇਖਦੀਆਂ, ਉਹ ਵੋਟ ਪਰਸੈਂਟ ਦੇਖਦੀਆਂ ਰਹਿੰਦੀਆਂ, ਇੰਨੀ ਵੋਟ ਪੈ ਗਈ।
ਜੀ। ਹਾਂਜੀ। ਜੀ। ਹੂੰ
congress ਹਾਰ ਕੇ ਫਿਰ ਇਹ ਦੇਖਦੀ ਰਹਿੰਦੀ, ਉਹ ਕੋਈ ਗੱਲ ਨਹੀਂ ਫਲਾਣੇ ਵਾਲੇ ਪਾਸੇ ਸਾਡੀ ਪਾਰਟੀ ਵਾਲੇ ਜਿੱਤ ਗਿਆ।
ਜੀ।
ਸੋ ਉਹ ਇਸੇ ਗੱਲ ਤੇ ਖੁਸ਼ ਹੁੰਦੇ ਰਹਿੰਦੇ ਨੇ ਕਿ ਸੰਸਦ ਚ ਅੱਧੇ ਤੋਂ ਵੱਧ ਸਾਡੇ ਹੀ ਬੈਠੇ ਨੇ, ਪੁਰਾਣੇ ਸਾਡੇ ਹੀ ਸੀ, ਸੋ ਇਸੇ ਗੱਲ ਨਾਲ ਖੁਸ਼ ਨੇ।
ਜੀ। ਹੂੰ ਉਹ ਕਹਿੰਦੇ ਕੋਈ ਨਹੀਂ, ਮੈਥ, ਸਾਇੰਸ, ਬਾਕੀ ਜਿਹੜੇ ਕੋਰ ਸਬਜੈਕਟਸ ਨੇ ਉਹਨਾਂ 'ਚ ਫੇਲ ਹੋ ਗਏ ਕੋਈ ਗੱਲ ਨਹੀਂ, ਕਹਿੰਦੇ ਫਿਜ਼ੀਕਲ ਐਜੂਕੇਸ਼ਨ ਨੰਬਰ ਪੂਰੇ ਆ।
ਹਾਂ, ਉਹ 'ਚ ਨੰਬਰ ਪੂਰੇ ਆਉਂਦੇ ਸਾਡੇ ਕੋਲ।
<laughs>